ਬਾਈ, ਜਿਵੇਂ ਤੁਸੀਂ ਦੱਸਿਆ ਸੀਗਾ, ਇਹਦਾ ਬੀਜ ਬਹੁਤ ਵਧੀਆ ਨਿਕਲਿਆ ਬਾਈ ਜੀ।
ਹਾਂਜੀ, ਹਾਂਜੀ, ਬਹੁਤ ਵਧੀਆ।
ਤੇ ਸਾਨੂੰ ਵੀ ਮਤਲਬ ਦੱਸੋ ਯਾਰ, ਇਹ ਕਿੱਥੋਂ ਲਿਆਈਏ?
ਇਹ ਵੀਰ ਜੀ, ਬੀਜ ਤਾਂ ਯਾਰ ਇਹਨਾਂ ਦੀ ਇੱਕ ਐਪ ਹੈ।
ਹਾਂਜੀ।
ਰਾਈਸ ਰਿਚ।
ਹਾਂਜੀ।
ਮੈਂ ਤਾਂ ਉਹ ਆਪਣੇ ਫੋਨ ਤੇ ਡਾਊਨਲੋਡ ਕੀਤੀ ਹੋਈ ਹੈ, ਉਹਦੇ 'ਚ ਹਰੇਕ ਚੀਜ਼ ਦਾ ਪਤਾ ਲੱਗਦਾ ਹੈ।
ਅੱਛਾ ਜੀ।
ਉਹਦਾ ਤੁਸੀਂ ਜਦ ਐਪ ਲੋਡ ਕਰੋਗੇ, ਉਹਦੇ ਵਿੱਚ ਸਾਰੀ ਜਾਣਕਾਰੀ ਹੈ। ਤੁਸੀਂ ਇਹਨਾਂ ਦੇ ਕਿਸੇ ਕੰਪਨੀ ਦੇ ਅਧਿਕਾਰੀ ਨਾਲ ਗੱਲ ਕਰਨਾ ਚਾਹੁੰਦੇ ਹੋ, ਤਾਂ ਉਹਦੇ ਨਾਲ ਗੱਲ ਕਰੋ।
ਠੀਕ ਹੈ ਜੀ।
ਉਹ ਸਾਰੀ ਜਾਣਕਾਰੀ ਤੁਹਾਨੂੰ ਬੀਜ ਬੀਜਣ ਤੋਂ ਲੈ ਕੇ ਵੱਢਣ ਤੱਕ ਉਹਦੇ ਵਿੱਚ ਮਿਲਦੀ ਹੈ। ਇਹ ਤਾਂ ਬਹੁਤ ਵਧੀਆ ਕੰਮ ਹੈ।
ਜਾਣੀ ਪਰੇਸ਼ਾਨੀ ਨਹੀਂ ਹੈਗੀ?
ਕੋਈ ਪਰੇਸ਼ਾਨੀ ਨਹੀਂ। ਐਪ ਤੁਸੀਂ, ਮੈਂ ਤੁਹਾਨੂੰ ਦੱਸ ਦਿੰਦਾ, ਉਹ ਲੋਡ ਕਰੋ, ਸਾਰਾ ਕੁਝ ਜਦੋਂ ਮਰਜ਼ੀ ਤੁਸੀਂ ਉਹਨਾਂ ਤੋਂ ਮੰਗਾਓ, ਲਓ, ਸਾਰੀ ਜਾਣਕਾਰੀ ਤੁਹਾਨੂੰ ਇਹਦੇ ਬਾਰੇ ਦੱਸੀ ਜਾਏਗੀ।
ਠੀਕ ਹੈ। ਠੀਕ ਹੈ। ਤੁਹਾਨੂੰ ਕੋਈ ਫਿਰ ਪ੍ਰੋਬਲਮ ਤਾਂ ਨਹੀਂ ਆਈ ਕੋਈ ਮਤਲਬ ਵੀ?
ਫਿਲਹਾਲ ਕੋਈ ਪ੍ਰੋਬਲਮ ਨਹੀਂ ਆਈ। ਇਹਨਾਂ ਨੇ ਉਹਨਾਂ ਨਾਲ ਗੱਲ ਕਰੀ, ਸਾਰਾ ਕੁਝ ਉਹਨੂੰ ਦੇਖ ਕੇ ਜਿਹੜੇ ਚੰਗੇ farmer ਆ, ਉਹਨਾਂ ਦੀਆਂ ਮੂਵੀਆਂ ਵੀ, ਫੋਟੋਆਂ ਨਾਲ ਆਉਂਦੀਆਂ ਬਣੀ ਵੀਆਂ ਵੀ ਮੈਂ ਇਹ ਖੇਤ ਐਦਾਂ ਬੀਜਿਆ, ਐਦਾਂ ਸਪਰੇਅ ਕੀਤੀ।
ਜੀ।
ਜਿੱਦਾਂ ਹੁਣ ਵੀ ਆਪਾਂ ਹੁਣ ਜੀਰੀਆਂ ਨਸਾਰੇ ਦੇ ਟਾਈਮ ਆ ਜਾਂਦੀਆਂ, ਕੋਈ ਸਪਰੇਅ ਕਰਨੀ, ਸਾਰਾ ਉਹਦੇ ਵਿੱਚ ਕਰ ਦੱਸਦੇ ਆ ਇਹ।
ਠੀਕ।
ਉਹ ਬਹੁਤ ਵਧੀਆ ਐਪ ਆ, ਤੁਸੀਂ ਵੀ ਉਹਨੂੰ ਲੋਡ ਕਰ ਸਕਦੇ ਹੋ।
ਹਾਂਜੀ।
ਇਹਦੇ ਵਿੱਚੋਂ ਜਿਸ ਦਿਨ ਤੋਂ ਆਪਾਂ ਨੇ ਬੀਜਣੇ, ਉਹ ਤੋਂ ਲੈ ਕੇ ਲਾਸਟ ਤੱਕ ਸਾਰੀ ਜਾਣਕਾਰੀ ਵਿੱਚ ਹੈ।
ਠੀਕ ਹੈ ਜੀ, ਧੰਨਵਾਦ ਜੀ।